ਨੂੰ ਪਈ ਤੇ ਚੱਕਤਾ ਨਾਲ ਉਹਦਾ, ਚੱਕਤਾ ਨਾਲ ਉਹਦਾ ਗਰਵਈ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਬਾਬਲ ਦੀ, ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਓ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ ਜੁਗਨੀ ਫੇਰ ਗਈ ਵੱਲ ਦਿੱਲੀ, ਕਰ ਅਰਦਾਸ ਅੰਮ੍ਰਿਤਸਰੋਂ, ਕਰ ਅਰਦਾਸ ਅੰਮ੍ਰਿਤਸਰੋਂ ਚੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਦੀ ਲੀਰਾ ਜਵਾਨਾ ਹਿੱਲੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਹੋ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਉਹ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਉਹ ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ ਥੋੜਾ ਦਿੰਦੇ ਰਾਸ਼ਣੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਿੰਦੇ ਦੀ ਸੁਣ ਲੇਰ ਵੈਦਿਆ ਰਿੰਗੇ ਦੀ।
ਉਹ ਜੁਗਨੀ ਰਹੀ ਦਿੱਲੀ ਦੇ ਨੇੜੇ, ਨਵੰਬਰ ਦੇ ਦੋਸ਼ੀ ਸੀ, ਨਵੰਬਰ ਦੇ ਦੋਸ਼ੀ ਸੀ ਜਿਹੜੇ ਪਾਏ ਲਲਤ ਮਾਕਣ ਦੇ ਗੇੜੇ ਤੇ ਅਰਜਨ ਦਾਸ ਦੇ ਕੰਮ, ਅਰਜਨ ਦਾਸ ਦੇ ਕੰਮ ਨਬੇੜੇ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ ਓ।
ਹੋ ਜੁਗਨੀ ਮੁਕਤਸਰ ਵਿੱਚ ਵੀ ਆਈ, ਲੈ ਕੇ ਆਈ ਨਾਲ, ਹੋ ਲੈ ਕੇ ਆਈ ਨਾਲ ਦਵਾਈ, ਚੜ ਕੇ ਬੱਸ ਵਿੱਚ, ਹੋ ਚੜ ਕੇ ਬੱਸ ਵਿੱਚ ਵਰਤਾਈ, ਲੈਂਦੇ ਜਾਣ ਤੇ ਪਾਉਣ ਦਹਾਈ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਵਰਿਆਮ ਦੀ ਜੋ ਦੁਸ਼ਟ ਸੋਧਣੇ ਜਾਣਦੀ।
ਉਹ ਜੁਗਨੀ ਮੋਗੇ ਵਿੱਚ ਜਾ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਦੀ ਜੱਜ ਕੌਸ਼ਕ ਦੀ, ਲਿਖਦੀ ਜੱਜ ਕੌਸ਼ਕ ਦੀ ਡੈਰੀ, ਜੋ ਸੀ ਗੁਰਸਿੱਖਾਂ ਦਾ ਵੈਰੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਚੰਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਹੋ ਜੁਗਨੀ ਬੈਂਕ ਦੇ ਮੂਹਰੇ ਭੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ, ਰੁਕੇ ਪੌਣੇ ਛੇ ਕਰੋੜ ਸੀ, ਪੌਣੇ ਛੇ ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ, ਜੁਗਨੀ ਨੇ ਮਾਰਿਆ ਜਾਦੂ ਆ ਹੁਣ ਨੋਟਾਂ ਵਿੱਚ ਵੀ ਵਾਧੂ ਆ।
ਉਹ ਜੁਗਨੀ ਧੌਣ ਚੋਂ ਕਰਦੀ ਕਿੱਲ, ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ। ਬਿੱਲ ਗਈ ਰੂ ਸੈਂਟਰ ਦੀ ਉਦੋਂ ਹਿੱਲ, ਰੋਕਦੀ ਜਦੋਂ ਐਸ ਵਾਈ, ਰੋਕਦੀ ਜਦੋਂ ਐਸ ਵਾਈ ਹੱਲੇ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਰਵਾਣੇ ਦੀ, ਭਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਹੋ ਜੁਗਨੀ ਫਿਰਦੀ ਰਹੀ ਹਰਿਆਣੇ ਪਾ ਕੇ ਕਈ ਤਰ੍ਹਾਂ ਦੇ, ਹੋ ਪਾ ਕੇ ਕਈ ਤਰ੍ਹਾਂ ਦੇ ਬਾਣੇ, ਲੱਭਦੀ ਭਜਨੇ ਦੇ, ਹੋ ਲੱਭਦੀ ਭਜਨੇ ਦੇ ਟਿਕਾਣੇ, ਤਾਂ ਸੁਰਿੰਦਰ ਸੋਢੀ ਜਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਬੋਲ ਪਈ, ਸਿਰ ਵੱਢਤਾ ਲਾਸ਼ ਰਹੀ ਕੋਲ ਪਈ।
ਹੋ ਜੁਗਨੀ ਗਈ ਮੋਹਾਲੀ ਅੱਪੜ, ਐਮਪੀ ਕੰਗਣਾ ਪਾਲਿਆ, ਐਮਪੀ ਕੰਗਣਾ ਪਾਲਿਆ, ਰਫੜ ਠੁਕਿਆ ਕੰਨ ਦੇ ਹੇਠਾਂ ਥੱਪੜ ਤੇ ਗੋਰੀ ਗੱਲ ਤੇ ਪੈ ਗਿਆ, ਗੋਰੀ ਗੱਲ ਤੇ ਪੈ ਗਿਆ ਧੱਫੜ। ਓ ਵੀਰ ਮੇਰੇ ਆ ਜੁਗਨੀ, ਇਹ ਜੁਗਨੀ ਕੁੜੀ ਪੰਜਾਬਣ ਦੀ, ਕੁਲਵਿੰਦਰ ਕੌਰ ਦੁਆਬਣ ਦੀ ਓ।
ਹੋ ਜੁਗਨੀ ਇਟਲੀ ਵੱਲੋਂ ਆਈ, ਨਾਲ ਕੈਨੇਡਾ ਦਾ ਇੱਕ, ਹੋ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜਣ ਸੰਗੀਆਂ ਦੀ ਆਈ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜੇਰੇ ਦੀ, ਨਵੇਂ ਗੱਭਰੂ ਬੱਗੇ ਸ਼ੇਰੇ ਦੀ।
ਉਹ ਜੁਗਨੀ ਗਈ ਡਿਉੜੀ ਅੱਗੇ ਪਾੜਨ ਬਾਦਲ ਕਿਆਂ ਦੇ, ਪਾੜਨ ਬਾਦਲ ਕਿਆਂ ਦੇ ਝੱਗੇ, ਆਪਣੇ ਦੱਬ ਚੋਂ ਪਿਸਟਲ, ਆਪਣੇ ਦੱਬ ਚੋਂ ਪਿਸਟਲ ਕੱਢਿਓ। ਵੀਰ ਮੇਰੇ ਆ ਜੁਗਨੀ, ਕਿੰਨੇ ਘੁੱਟ ਪੀਤੇ ਕੌੜੇ ਦੀ ਏ ਜੁਗਨੀ ਨਰੈਣ ਸਿੰਘ ਚੌੜੇ ਦੀ ਓ।
ਉਹ ਜੁਗਨੀ ਜੰਮੀ ਠਤਰ ਵਿਸਾਖੀ ਦੀ, ਏ ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਇਹਦੀ ਕਸਰ ਵੀ ਕਰ ਦੂੰ ਬਾਕੀ ਦੀ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਯਾਰਾਂ ਦੀ, ਡੋਡਾਂ ਵਾਲੇ ਸਰਦਾਰਾਂ ਦੀ ਹੋ।
ਵਾਅਦੇ ਕਰਦੀ ਰਹਿੰਦੀ ਨਿੱਤ ਤੂੰ ਸਾਡੇ ਤੇ ਪੂਰਾ, ਤੇਰੇ ਨਾਲ ਹਿਸਾਬ ਕੋਈ ਕਰ ਜਾਊ। ਦਿੱਲੀ ਅਣਖ ਵੰਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਖਤਮ ਕਰਨ ਲਈ ਲੱਗਿਆ ਜ਼ੋਰ ਪੰਜਾਬੀ ਨੂੰ, ਗਾਂ ਬਣ ਕੇ ਤੂੰ ਖਾਵੇਂ ਫੁੱਲ ਗੁਲਾਬੀ ਨੂੰ। ਜੋ ਖੂਨ ਚ ਰਚੀ ਗਦਾਰੀ ਮੁੱਢ ਕਦੀਮਾਂ ਤੋਂ, ਇਹਨੂੰ ਕੱਢ ਕੇ ਹੱਥ ਦੀ ਤਲੀ ਦੇ ਉੱਤੇ ਧਰ ਜਾਊ। ਦਿੱਲੀ ਅਣਖ ਵੰਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ।